ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਅਜ਼ਾਦ ਸ਼ੇਰਨੀਆਂ ਭਾਗ ਦੂਜਾ, ਜਿਸ ਨੂੰ ਲਿਖਿਆ ਹੈ ਸੰਦੀਪ ਕੌਰ ਖਾਲਸਾ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲਾ ਭਾਗ ਇਸ ਦਾ ਬਹੁਤ ਪਸੰਦ ਆਇਆ ਹੋਵੇਗਾ। ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਭੋਲੀ ਨੂੰ ਐਨੇ 'ਚ ਚੱਕਰ ਆ ਗਏ ਤੇ ਉਹ ਉੱਥੇ ਹੀ ਡਿੱਗ ਪਈ। ਉੱਥੇ ਹੀ ਉਹਨਾਂ ਦੇ ਘਰ ਅੱਗੇ ਆਟੋ ਖੜ੍ਹਦੇ ਹੁੰਦੇ ਸਨ। ਅਸਲ ਵਿੱਚ ਭੋਲੀ ਕੇ ਘਰ ਕੋਲ ਹੀ ਅੱਡਾ ਸੀ। ਉਹਨਾਂ ਦੇ ਨਾਲ ਲੱਗਦੇ ਪਿੰਡ ਬੱਸ ਨਹੀਂ ਜਾਂਦੀ ਸੀ, ਜਿਹਦੇ ਕਰਕੇ ਉੱਥੇ ਅੱਡੇ ਤੋਂ ਕੁਝ ਦੂਰੀ ਤੇ ਭੋਲੀ ਕੇ ਘਰ ਦੇ ਸਾਹਮਣੇ ਆਟੋ ਵਾਲੇ ਖੜ੍ਹਦੇ ਸਨ। ਸਾਰੇ ਭੋਲੀ ਦੇ ਆਉਣ ਦੀ ਤੇ ਵਾਪਸੀ ਨੂੰ ਜਾਣ ਚੁੱਕੇ ਸਨ। ਉਹਨਾਂ 'ਚੋਂ ਇੱਕ ਦੋ ਨੇ ਹਮਦਰਦੀ ਦਿਖਾਈ ਤੇ ਭੋਲੀ ਨੂੰ ਚੁੱਕ ਕੇ ਆਟੋ 'ਚ ਪਾ ਕੇ ਡਾਕਟਰ ਦੇ ਲੈ ਗਏ। ਡਾਕਟਰ ਨੇ ਚੈੱਕਅਪ ਕਰਕੇ ਟੀਕਾ ਲਾਇਆ ਤੇ ਨਾਲ ਹੀ ਕਿਹਾ ਕਿ ਇਹ ਜਿਉਣੇ ਕੀ ਕੁੜੀ ਭੋਲੀ ਨਹੀਂ, ਇਹ ਇੱਥੇ ਇਸ ਹਾਲ 'ਚ ਕਿਵੇਂ ਪਈ ਹੈ? ਮੈਂ ਪਹਿਲਾਂ ਇਹਦੀ ਮਾਂ ਨੂੰ ਦਵਾਈ ਦੇ ਕੇ ਆਇਆ ਹਾਂ। ਮਾਂ ਦਾ ਨਾਮ ਸੁਣਦੇ ਸਾਰ ਹੀ ਜਿਵੇਂ ਭੋਲੀ ਨੂੰ ਜਾਗ ਆ ਗਈ ਹੋਵੇ। ਉਹਨੇ ਡਾਕਟਰ ਨੂੰ ਪੁੱਛਿਆ ਵੀ ਮੇਰੀ ਮਾਂ ਨੂੰ ਦਵਾਈ ਕਿਵੇਂ, ਕਿਉਂ? ਡਾਕਟਰ ਨੇ ਭੋਲੀ ਨੂੰ ਘਬਰਾਉਂਦੇ ਦੇਖ ਕੇ ਪਿਆਰ ਨਾਲ ਕਿਹਾ, ਦੇਖ ਪੁੱਤਰਾ, ਤੂੰ ਹੁਣ ਆਪਣਾ ਧਿਆਨ ਰੱਖ, ਤੇਰੀ ਮਾਂ ਨੂੰ ਤਾਂ ਕੁਝ ਨਹੀਂ ਹੋਇਆ, ਉਹਦਾ ਟੈਨਸ਼ਨ ਕਰਕੇ ਬਲੱਡ ਘਟ ਗਿਆ ਸੀ, ਹੁਣ ਉਹ ਬਿਲਕੁਲ ਠੀਕ ਠਾਕ ਹੈ। ਤੇ ਬੱਚੇ, ਤੈਨੂੰ ਪਤਾ ਨਹੀਂ ਤੁਸੀਂ ਪ੍ਰੈਗਨੈਂਟ ਹੋ, ਇਸ ਹਾਲ 'ਚ ਇਕੱਲੇ ਤੁਰੇ ਫਿਰਦੇ ਹੋ। ਦੇਖ, ਇਹ ਆਟੋ ਵਾਲੇ ਚੰਗੇ ਨੇ ਜਿਹੜੇ ਤੈਨੂੰ ਚੁੱਕ ਕੇ ਇੱਥੇ ਲੈ ਆਏ, ਕੋਈ ਉੱਚੀ ਨੀਵੀਂ ਹੋ ਜਾਂਦੀ ਤਾਂ ਫਿਰ ਕੀ ਕਰਦੀ? ਐਨਾ ਸੁਣਦੇ ਸਾਰ ਭੋਲੀ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ। ਉਹਨੂੰ ਸਮਝ ਨਹੀਂ ਸੀ ਆ ਰਹੀ ਡਾਕਟਰ ਸੱਚ ਬੋਲ ਰਿਹਾ ਹੈ ਜਾਂ ਉਹਨੂੰ ਵਹਿਮ ਹੈ। ਉਹਨੇ ਇੱਕ ਵਾਰ ਫਿਰ ਪੁੱਛਿਆ, ਮੈਂ? ਡਾਕਟਰ ਨੇ ਕਿਹਾ, ਹਾਂ ਪੁੱਤਰ, ਤੈਨੂੰ ਨਹੀਂ ਪਤਾ? ਭੋਲੀ ਨੇ ਅੱਖਾਂ ਭਰ ਕੇ ਨੀਵੀਂ ਪਾਉਂਦੀ ਨੇ ਸਿਰ ਮਾਰਿਆ। ਡਾਕਟਰ ਨੇ ਕਿਹਾ, ਇਹ ਤਾਂ ਖੁਸ਼ੀ ਦੀ ਗੱਲ ਹੈ ਪੁੱਤ, ਤੂੰ ਚੱਲ ਘਰੇ, ਘਰੇ ਜਾ ਕੇ ਸਾਰਾ ਕੁਝ ਦੱਸ, ਤੇਰੀ ਮਾਂ ਬਹੁਤ ਖੁਸ਼ ਹੋਊ, ਨਾਲੇ ਉਹਦੀ ਸਿਹਤ ਤਾਂ ਇਹ ਖ਼ਬਰ ਸੁਣ ਕੇ ਹੋਰ ਠੀਕ ਹੋ ਜਾਣੀ ਹੈ। ਐਨਾ ਸੁਣਨ ਦੀ ਦੇਰ ਸੀ ਕਿ ਭੋਲੀ ਚੀਕਾਂ ਮਾਰ-ਮਾਰ ਕੇ ਰੋਣ ਲੱਗ ਪਈ। ਡਾਕਟਰ ਨੂੰ ਸਮਝ ਨਾ ਆਵੇ ਇਹ ਇੰਨੀ ਸਿਆਣੀ ਧੀ ਐਵੇਂ ਇੰਨੀ ਖੁਸ਼ੀ ਵਾਲੀ ਗੱਲ ਤੇ ਰੋ ਕਿਉਂ ਰਹੀ ਹੈ। ਆਟੋ ਵਾਲਿਆਂ ਨੇ, ਜਿਨ੍ਹਾਂ ਕਿ ਬਾਹਰੋਂ ਉਹਦੀ ਮਾਂ ਨੂੰ ਉੱਚੀ ਚੀਕਾਂ ਮਾਰ-ਮਾਰ ਕੇ ਆਪਦੀ ਧੀ ਦੇ ਜਾਣ ਦਾ ਦੁੱਖ ਬਿਆਨ ਕਰਦੀ ਨੂੰ ਸੁਣਿਆ ਸੀ, ਡਾਕਟਰ ਨੂੰ ਦੱਸ ਦਿੱਤਾ। ਉਹ ਸਮਝ ਗਿਆ ਭੋਲੀ ਦੀ ਤੇ ਉਸਦੀ ਮਾਂ ਦੀ ਹਾਲਤ।
ਅਸਲ ਵਿੱਚ ਉਹ ਉਹਨਾਂ ਦਾ ਨਿੱਜੀ ਡਾਕਟਰ ਹੀ ਸੀ। ਉਹ ਉਸੇ ਡਾਕਟਰ ਤੋਂ ਦਵਾਈ ਲੈਂਦੇ ਸਨ, ਤਾਂ ਕਰਕੇ ਡਾਕਟਰ ਭੋਲੀ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ। ਉਹਨੂੰ ਭੋਲੀ ਦੀ ਹਾਲਤ 'ਤੇ ਬਹੁਤ ਦੁੱਖ ਹੋਇਆ। ਡਾਕਟਰ ਨੇ ਭੋਲੀ ਨੂੰ ਪਾਣੀ ਦਿੰਦਿਆਂ ਬਹੁਤ ਪਿਆਰ ਨਾਲ ਸਮਝਾਇਆ ਕਿ ਉਹਦੇ ਲਈ ਐਨਾ ਰੋਣਾ ਸਹੀ ਨਹੀਂ ਹੈ। ਉਹ ਹੁਣ ਮਾਂ ਬਣਨ ਵਾਲੀ ਏ, ਕੱਲੀ ਜਿੰਦ ਨਹੀਂ ਕਿ ਜੋ ਮਰਜ਼ੀ ਕਰੇ। ਉਹਨੂੰ ਆਪਣਾ ਖ਼ਿਆਲ ਰੱਖਣਾ ਹੀ ਪੈਣਾ ਹੈ ਤੇ ਚੰਗਾ ਹੋਊ ਉਹ ਆਪਣੇ ਸਹੁਰੇ ਘਰ ਹੀ ਜਾਵੇ, ਕਿਉਂਕਿ ਹੁਣ ਉਹਦੇ ਪੇਟ ਵਿੱਚ ਉਹਨਾਂ ਦਾ ਬੱਚਾ ਤੇ ਉਹ ਉਹਨਾਂ ਨੂੰ ਉਹਦੀ ਭਿਣਕ ਵੀ ਨਹੀਂ ਹੈ। ਸ਼ਾਇਦ ਉਹ ਉਹਨੂੰ ਥੋੜ੍ਹੀ ਇੱਜ਼ਤ ਮਿਲ ਸਕਦੀ ਹੈ। ਇਹ ਗੱਲਾਂ ਸੁਣਦੀ-ਸੁਣਦੀ ਭੋਲੀ ਚੁੱਪ ਕਰ ਗਈ ਤੇ ਉਹ ਅਸਲੋਂ ਡਾਕਟਰ ਦੀ ਗੱਲ ਨਾਲ ਸਹਿਮਤ ਹੋ ਗਈ। ਭੋਲੀ ਨੇ ਡਾਕਟਰ ਨੂੰ ਪੈਸੇ ਦੇਣੇ ਚਾਹੇ ਤਾਂ ਉਹਨੇ ਇਹ ਕਹਿ ਕੇ ਪੈਸੇ ਮੋੜ ਦਿੱਤੇ ਕਿ ਧੀਆਂ ਤੋਂ ਲੈਂਦੇ ਨਹੀਂ, ਦਿੰਦੇ ਹੁੰਦੇ ਨੇ, ਤੇ ਉਹਨੂੰ ਪੰਜ ਸੌ ਦਾ ਨੋਟ ਫੜਾ ਦਿੱਤਾ। ਭੋਲੀ ਬਥੇਰਾ ਆਖੇ, ਉਹਨੂੰ ਲੋੜ ਨਹੀਂ ਹੈ, ਪਰ ਡਾਕਟਰ ਨੇ ਕਿਹਾ, ਦੇਖ ਭੋਲੀ, ਤੂੰ ਮੇਰੀ ਧੀ ਵਰਗੀ ਏਂ। ਹੁਣ ਮੈਨੂੰ ਤੇਰੀ ਹਾਲਤ ਦਾ ਪਤਾ ਹੈ। ਖ਼ੌਰੇ ਤੇਰੇ ਕੋਲ ਕੁਛ ਹੋਊ ਕਿ ਨਹੀਂ। ਤੂੰ ਇੱਥੋਂ ਤੱਕ ਕਿਵੇਂ ਆਈ ਹੈਂ, ਮੈਨੂੰ ਉਹ ਵੀ ਨਹੀਂ ਪਤਾ। ਇਸ ਲਈ ਪੁੱਤ, ਤੂੰ ਇਹ ਮੇਰੇ ਵੱਲੋਂ ਲੈ ਲੈ। ਮੈਂ ਤੇਰੀ ਮਾਂ ਨੂੰ ਦੇਖ ਕੇ ਆਇਆ ਹਾਂ। ਉਹ ਤੇਰੇ ਨਾਲ ਹੋਏ ਉਸ ਵਤੀਰੇ ਕਰਕੇ ਡਿੱਗ ਪਈ ਸੀ। ਜੇ ਕਮਲੀਏ ਉਹ ਦਿੰਦੀ, ਤੂੰ ਨਾ ਲੈਂਦੀ? ਐਨਾ ਸੁਣਦਿਆਂ ਉਹਨੇ ਡਾਕਟਰ ਤੋਂ ਪੈਸੇ ਫੜੇ ਤੇ ਉਹਦੇ ਗਲ ਲੱਗ ਕੇ ਫੇਰ ਭਾਵੁਕ ਹੋ ਗਈ। ਉਹਨੂੰ ਲੱਗਿਆ ਕਿ ਇਹ ਡਾਕਟਰ ਨਹੀਂ, ਉਹਦੀ ਮਾਂ ਬੋਲ ਰਹੀ ਹੈ। ਉਹਦੀ ਮਾਂ ਦੀ ਬੇਬਸੀ ਬੋਲ ਰਹੀ ਹੈ ਤੇ ਉਹਦੀ ਧੀ ਪ੍ਰਤੀ ਉਹਦਾ ਪਿਆਰ ਬੋਲ ਰਿਹਾ ਹੈ। ਹੁਣ ਭੋਲੀ ਨੂੰ ਆਪਣੀ ਮਾਂ ਨਾਲ ਕੋਈ ਸ਼ਿਕਾਇਤ ਨਹੀਂ ਸੀ ਤੇ ਉਹ ਆਟੇ ਆਟੋ ਵਾਲੇ ਉਹਨੂੰ ਉਹਦੇ ਪਿੰਡ ਤੱਕ ਛੱਡ ਆਏ। ਹਰਮਨ ਨੇ ਭੋਲੀ ਨੂੰ ਰੋਂਦੀ ਦੇਖ ਕੇ ਹਲੂਣਿਆ ਤੇ ਆਖਿਆ, ਕੀ ਗੱਲ ਹੋ ਗਈ ਮੇਰੀ ਰੋਣ ਸੂਰਤੇ? ਬੈਠੀ-ਬੈਠੀ ਡੁਸਕਣ ਲੱਗ ਜਾਂਦੀ ਆਂ ਅੜੀਏ। ਕੋਈ ਗੱਲ ਵੀ ਦੱਸਿਆ ਕਰ। ਤੈਨੂੰ ਮੇਰੀ ਮਾਂ ਚੰਗੀ ਨਹੀਂ ਲੱਗੀ? ਅਸਲ 'ਚ ਹਰਮਨ ਦੀ ਮਾਂ ਆਈ ਹੋਈ ਸੀ ਉਹਨੂੰ ਸੰਧਾਰਾ ਦੇਣ ਤੇ ਹਰਮਨ ਨੇ ਭੋਲੀ ਨੂੰ ਹਾਕ ਮਾਰ ਲਈ ਸੀ। ਉਹ ਆਪਣੀ ਸਹੇਲੀ ਨੂੰ ਆਪਣੀ ਮਾਂ ਨਾਲ ਮਿਲਾਉਣਾ ਚਾਹੁੰਦੀ ਸੀ। ਪਰ ਭੋਲੀ ਮਾਵਾਂ ਧੀਆਂ ਨੂੰ ਵੇਖ ਆਪਦੀ ਮਾਂ ਨੂੰ ਚੇਤੇ ਕਰਨ ਲੱਗ ਪਈ ਤੇ ਉਹਦੇ ਅੱਖਾਂ ਅੱਗੇ ਉਹ ਦਿਨ ਫੇਰ-ਫੇਰ ਆ ਗਿਆ, ਜਿਸ ਦਿਨ ਆਪਣਾ ਪੇਕਾ ਪਰਿਵਾਰ ਛੱਡ ਦਿੱਤਾ ਸੀ ਤੇ ਹੁਣ ਤੱਕ ਨਾ ਉਹਨੂੰ ਕੋਈ ਮਿਲਣ ਆਇਆ ਤੇ ਨਾ ਹੀ ਉਹ ਕਦੇ ਵਾਪਸ ਗਈ ਸੀ।
ਭੋਲੀ ਨੇ ਹੱਸ ਕੇ ਗੱਲ ਟਾਲ ਦਿੱਤੀ ਕਿ ਉਹ ਤੁਹਾਡਾ ਪਿਆਰ ਦੇਖ ਕੇ ਭਾਵੁਕ ਹੋ ਗਈ ਹੈ। ਪਰ ਹਰਮਨ ਨੂੰ ਇਹ ਗੱਲ ਹਜ਼ਮ ਨਹੀਂ ਹੋ ਰਹੀ ਸੀ। ਉਹਨੇ ਸੋਚਿਆ, ਬਾਅਦ ਵਿੱਚ ਪੁੱਛਦੀ ਆਂ ਇਹਨੂੰ। ਹਰਮਨ ਤੇ ਭੋਲੀ ਨੇ ਮਿਲ ਕੇ ਖਾਣਾ ਬਣਾਇਆ, ਸਭ ਨੂੰ ਵਰਤਾਇਆ ਤੇ ਬਾਅਦ ਵਿੱਚ ਹਰਮਨ ਦੀ ਮਾਂ ਦੇ ਜਾਣ ਬਾਅਦ ਤੋਂ ਬਾਅਦ ਦੋਵੇਂ ਬਹੁਤ ਭਾਵੁਕ ਹੋਈਆਂ। ਹਰਮਨ ਭੋਲੀ ਦੇ ਗਲ ਲੱਗ ਕੇ ਬੋਲੀ, ਭੋਲੀਏ, ਮੇਰਾ ਚਿੱਤ ਕਰਦਾ ਨਾ ਮੈਂ ਕਦੇ ਮਾਂ ਨੂੰ ਛੱਡ ਕੇ ਇੱਥੇ ਨਾ ਆਉਂਦੀ, ਪਰ ਇਹ ਦੁਨੀਆ ਹੀ ਚੰਦਰੀ ਰੀਤ ਕਰਕੇ ਤੇ ਮਾਂ ਪਿਓ ਦੀ ਖੁਸ਼ੀ ਕਰਕੇ ਮੈਂ ਹਾਰ ਗਈ ਤੇ ਇੱਥੇ ਆ ਗਈ। ਭੋਲੀ ਦਾ ਮਨ ਫੇਰ ਉਛਲ ਆਇਆ, ਜਿਵੇਂ ਉਹ ਕਹਿਣਾ ਚਾਹੁੰਦੀ ਹੋਵੇ, ਹਰਮਨੇ, ਤੂੰ ਨਹੀਂ ਜਾਣਦੀ, ਇਹ ਰੀਤ ਚੰਦਰੀ ਪਹਿਲਾਂ ਪਹਿਲਾਂ ਲੱਗਦੀ ਹੈ। ਪੇਕਾ ਘਰ ਕਦੋਂ ਪਰਾਇਆ ਹੋ ਜਾਂਦਾ ਹੈ ਤੇ ਮਗਰੋਂ ਪਰਾਇਆ ਕਰ ਦਿੰਦਾ ਸਭ ਨੂੰ, ਇਹ ਗੱਲ ਪਤਾ ਵੀ ਨਹੀਂ ਲੱਗਦੀ। ਇਹ ਗੱਲ ਸੁਣ ਕੇ ਉਹ ਹੈਰਾਨ ਰਹਿ ਗਈ। ਆਪਾਂ ਹੀ ਆਂ ਚੰਦਰੀਏ, ਜੋ ਪੇਕਿਆਂ ਦੀ ਯਾਦ ਵਿੱਚ ਧੁਖ ਰਹੀਆਂ ਨੇ, ਪਰ ਮੇਰੇ ਵਾਂਗੂੰ ਕਈਆਂ ਦਾ ਪਤਾ ਵੀ ਨਹੀਂ ਲੈਂਦਾ ਕੋਈ। ਹਰਮਨ ਭੋਲੀ ਵੱਲ ਵੇਖ ਕੇ ਬੋਲੀ, ਕੀ ਗੱਲ ਭੋਲੀਏ, ਤੂੰ ਠੀਕ ਤਾਂ ਹੈ ਨਾ? ਕਿੱਧਰ ਕਿਹੜਿਆਂ ਦੇਸਾਂ ਦੀ ਸੈਰ ਕਰਦੀ ਫਿਰਦੀ ਐਂ? ਜਦੋਂ ਦੀ ਆਈ ਐਂ ਇੱਧਰ ਹੋਰ ਹੀ ਬਣੀ ਫਿਰਦੀ ਐਂ। ਮੇਰੇ ਕੋਲ ਤਾਂ ਇਹ ਤੇਰਾ ਢਿੱਡ ਤੇ ਉਹਦੇ ਵਿਚਲਾ ਛੋਟਾ ਜਰਨੈਲਾ ਐ। ਹੱਸ ਕੇ ਉਹਨੂੰ ਟਿੱਚਰ ਕਰਦੀ ਬੋਲੀ। ਭੋਲੀ ਵੀ ਹੱਸ ਪਈ ਤੇ ਕਹਿਣ ਲੱਗੀ, ਕਿਧਰੇ ਨਹੀਂ ਗਈ, ਤੇਰੇ ਕੋਲ ਹੀ ਆਂ ਹੈ। ਭੋਲੀ ਨੂੰ ਉਸਦੀ ਸੱਸ ਨੇ ਹਾਕ ਮਾਰੀ ਤੇ ਖਰੀਆਂ ਖੋਟੀਆਂ ਸੁਣਾਉਣ ਲੱਗੀ, ਤੇਰੇ ਮਾਂ ਪਿਓ ਤਾਂ ਮਰੇ ਹੋਏ ਨੇ ਨਾ, ਜਿਹੜਾ ਉਧਰ ਉਧਰੀ ਫਿਰਦੀ ਐ। ਮੈਂ ਉਹਨਾਂ ਸ਼ਰੀਕਣੀਆਂ ਮਗਰ, ਉਹ ਤਾਂ ਖੁਸ਼ ਹੋਣਗੀਆਂ ਹੀ, ਸਾਡੇ ਜੋਗੀ ਰਹਿ ਗਈ ਤੂੰ। ਇੰਜ ਲੱਗਿਆ ਜਿਵੇਂ ਭੋਲੀ ਦੇ ਅੰਦਰ ਕਾਲਜੇ ਦੇ ਕਿਸੇ ਨੇ ਚਾਕੂ ਲੈ ਕੇ ਰੀਝ ਲਾ ਕੇ ਖੁਰਚਿਆ ਹੋਵੇ, ਕਿਉਂਕਿ ਉਹਦੀ ਸੱਸ ਨੂੰ ਚੰਗੀ ਤਰ੍ਹਾਂ ਪਤਾ ਸੀ ਜਦ ਉਹ ਆਪਣੇ ਪੇਕੇ ਤੋਂ ਆਈ ਸੀ ਤਾਂ ਉਹ ਕਿਹੜੀ ਹਾਲਤ 'ਚ ਸੀ, ਉਹਨੇ ਉਹਨਾਂ ਨੂੰ ਆ ਕੇ ਕੀ ਕਿਹਾ ਸੀ, ਫਿਰ ਵੀ ਉਹ ਉਹਨੂੰ ਇੰਜ ਬੋਲ ਰਹੀ ਸੀ। ਥੋੜ੍ਹਾ ਤਾਂ ਰੱਬ ਤੋਂ ਡਰਨਾ ਚਾਹੀਦਾ ਹੈ। ਪਰ ਉਹ ਸਬਰ ਦੀ ਘੁੱਟ ਭਰ ਕੇ ਅੰਦਰ ਚਲੀ ਗਈ ਸੀ। ਤੇ ਆਪਦੇ ਮਨ ਨੂੰ ਕਿਹਾ, ਕਾਹਨੂੰ ਰੋਸੇ ਕਰਦਾ ਮਣਾ, ਪਹਿਲੀ ਵਾਰ ਥੋੜ੍ਹੀ ਏ, ਨਾ ਡੋਲਿਆ ਕਰ, ਹੋਰ ਨਹੀਂ ਤਾਂ ਆਪਦੇ ਬੱਚੇ ਲਈ ਨਾ ਡੋਲਿਆ ਕਰ, ਹੁਣ ਤੈਨੂੰ ਕਰੜੇ ਹੋ ਕੇ ਰਹਿਣਾ ਪਵੇਗਾ। ਭੋਲੀ ਘਰ ਦੇ ਆਹਰ ਕਰਨ ਲੱਗ ਪਈ ਸੀ।
ਦਿਨ ਬੀਤਦੇ ਗਏ ਤੇ ਭੋਲੀ ਹਰਮਨ ਕੇ ਘਰੋਂ ਜਾਣੋਂ ਹਟ ਗਈ। ਹਰਮਨ ਸੋਚਿਆ ਕਰੇ, ਭੋਲੀ ਹੁਣ ਗੇੜਾ ਨਹੀਂ ਮਾਰਦੀ, ਕੀ ਗੱਲ ਹੈ? ਉਹਦੀ ਸੱਸ ਚੰਗੀ ਤਰ੍ਹਾਂ ਸਮਝਦੀ ਸੀ ਕਿ ਉਹਦੀ ਸੱਸ ਉਹਨੂੰ ਰੋਕਦੀ ਹੈ ਤੇ ਉਹਦੇ ਨਾਲ ਕੀ ਕੀ ਹੁੰਦਾ ਹੈ। ਹਰਮਨ ਦੀ ਸੱਸ ਨੇ ਹਰਮਨ ਨੂੰ ਕਿਹਾ, ਤੂੰ ਐਵੇਂ ਨਾ ਉਹਨੂੰ ਬੁਲਾਇਆ ਕਰ ਇੱਧਰ, ਉਹਦੀ ਸੱਸ ਲੜਦੀ ਹੈ ਉਹਨੂੰ। ਪਹਿਲਾਂ ਉਹਦਾ ਇਹ ਹਾਲ ਹੈ, ਜੇ ਕੁਝ ਹੋ ਗਿਆ ਤਾਂ ਆਪਣਾ ਖਹਿੜਾ ਨਹੀਂ ਛੱਡਣਾ ਉਹਨੇ। ਹਰਮਨ ਨੇ ਜਦੋਂ ਸੁਣਿਆ, ਉਹ ਹੈਰਾਨ ਰਹਿ ਗਈ ਕਿ ਇਹ ਕਿਵੇਂ ਹੋ ਸਕਦਾ ਹੈ। ਉਹਨੇ ਆਪਦੀ ਸੱਸ ਦੇ ਨੇੜੇ ਹੁੰਦੇ ਹੋਏ ਪੁੱਛਿਆ, "ਹੈਂ ਮੰਮੀ, ਉਹ ਕਿਉਂ ਰੋਕਦੇ ਆ ਭੋਲੀ ਨੂੰ? ਤੇ ਆਪਣਾ ਖਹਿੜਾ ਮਤਲਬ ਆਪਣੇ ਨਾਲ ਵਰਤਦੇ ਨਹੀਂ ਉਹ ਚੰਗੀ ਤਰ੍ਹਾਂ?" ਹਰਮਨ ਦੀ ਸੱਸ ਨੇ ਕਿਹਾ, "ਹਾਂ, ਉਹ ਬਹੁਤ ਹੋਰ ਹਿਸਾਬ ਦੇ ਬੰਦੇ ਨੇ, ਨਾਲੇ ਤੂੰ ਵੀ ਘੱਟ ਜਾਇਆ ਕਰ ਉੱਧਰ, ਐਵੇਂ ਭੋਲੀ ਨੂੰ ਮਾੜਾ ਚੰਗਾ ਬੋਲਣਗੇ, ਕੋਈ ਫਾਇਦਾ ਨਹੀਂ ਪੁੱਤ ਇਸ ਗੱਲ ਦਾ।" ਹਰਮਨ ਦੀ ਸੱਸ ਜਦੋਂ ਗੱਲ ਕਰੇ, ਉਹ ਇਹੋ ਜਿਹਾ ਕੁਛ ਬੋਲੇ ਜੋ ਹਰਮਨ ਦੀ ਸਮਝ ਤੋਂ ਬਾਹਰ ਸੀ ਤੇ ਉਹ ਸੱਸ ਦੇ ਸਵਾਲਾਂ ਵਿੱਚ ਉਲਝਦੀ ਉਲਝਦੀ ਜਾ ਰਹੀ ਸੀ। ਹਰਮਨ ਨੂੰ ਸੁਖਪਾਲ ਨੇ ਆ ਕੇ ਆਵਾਜ਼ ਮਾਰ ਦਿੱਤੀ, "ਹਰਮਨ ਓਏ, ਜਰ ਰੋਟੀ ਪਾਈਂ ਜਲਦੀ, ਬਹੁਤ ਭੁੱਖ ਲੱਗੀ ਹੋਈ ਹੈ ਮੈਨੂੰ।" ਹਰਮਨ ਸੁਣਦੇ ਸਾਰ ਉੱਠ ਖੜ੍ਹੀ ਹੋਈ ਤੇ ਰੋਟੀ ਪਾਉਣ ਲੱਗ ਪਈ। ਇਸ ਤੋਂ ਬਾਅਦ ਉਸਨੇ ਸੁਖਪਾਲ ਖੇਤੋਂ ਆਇਆ ਤੇ ਹੱਥ ਪੈਰ ਧੋਣ ਲੱਗ ਪਿਆ। ਹਰਮਨ ਨੇ ਸੋਚਿਆ, ਮੰਮੀ ਜੀ ਤਾਂ ਦੱਸਦੇ ਨਹੀਂ, ਇਹਨਾਂ ਤੋਂ ਪੁੱਛਦੀ ਹਾਂ ਕੀ ਗੱਲ ਹੈ, ਇਹ ਤਾਂ ਜ਼ਰੂਰ ਦੱਸ ਦੇਣਗੇ ਤੇ ਜੇ ਨਾ ਦੱਸਣਗੇ ਤਾਂ ਹੋਰ ਤਰੀਕੇ ਬਹੁਤ ਨੇ ਮੇਰੇ ਕੋਲੇ ਪੁੱਛਣ ਨੂੰ। ਹਰਮਨ ਨੇ ਰੋਟੀ ਫਟਾਫਟ ਗਰਮ ਕਰੀ ਤੇ ਆਪਣੇ ਕਮਰੇ ਵਿੱਚ ਲੈ ਗਈ। ਹਰਮਨ ਨੇ ਪੁੱਛਿਆ, "ਅੱਜ ਇੰਨਾ ਲੇਟ ਹੋ ਗਏ?" ਸੁਖਪਾਲ ਨੇ ਕਿਹਾ, "ਕੰਮ ਬਹੁਤ ਹੈ ਯਾਰ, ਇੱਕ ਤਾਂ ਕੰਮ ਵਾਲੇ ਬੰਦੇ ਨਹੀਂ ਮਿਲੇ, ਉੱਤੋਂ ਗਰਮੀ ਦੇਖ ਕਿੰਨੀ ਹੈ, ਹੌਲੀ ਹੌਲੀ ਆਏ ਆਂ ਕੰਮ ਕਰਕੇ।" ਹਰਮਨ ਨੇ ਸੁਖਪਾਲ ਨੂੰ ਕਿਹਾ, "ਮੈਨੂੰ ਦੱਸ ਦਿੰਦੇ, ਮੈਂ ਆ ਜਾਂਦੀ, ਪੱਖੀ ਮਾਰ ਦਿੰਦੀ, ਤੁਸੀਂ ਕੰਮ ਕਰ ਲੈਂਦੇ।" ਇਹ ਕਹਿ ਕੇ ਹਰਮਨ ਬੁੱਲ੍ਹਾਂ ਵਿੱਚ ਹੱਸੀ ਤੇ ਸੁਖਪਾਲ ਨੇ ਉਹਦੇ ਵੱਲ ਵੇਖਦੇ ਤੇ ਉਹਦਾ ਜਵਾਬ ਦਿੰਦੇ ਹੋਏ ਕਿਹਾ, "ਤੂੰ ਜਾਂਦੀ ਤਾਂ ਮੈਨੂੰ ਚੱਕ ਕੇ ਘਰੇ ਲਿਆਉਣੀ ਪੈਂਦੀ, ਨਾਲੇ ਮੇਰੀ ਬੇਇੱਜ਼ਤੀ ਕਰਵਾਉਂਦੀ ਵੀ ਇਹਦੀ ਘਰਵਾਲੀ ਤੋਂ ਧੁੱਪ ਵੀ ਨਹੀਂ ਝੱਲੀ ਜਾਂਦੀ।"
ਟਮਾਟਰ ਵਰਗੀ ਤਾਂ ਰਸੋਈ ਵਿੱਚ ਖੜ੍ਹੀ ਹੋਈ ਜਾਂਦੀ ਐ, ਪੱਖਾ ਤਾਂ ਉੱਥੇ ਖੜ੍ਹੇ ਪੈਰ ਲਵਾ ਕੇ ਦਿੱਤਾ ਤੈਨੂੰ। ਖੇਤ ਬੜਾ ਝੱਲਦੀ ਤੂੰ ਗਰਮੀ। ਹੱਸਦੇ ਹੱਸਦੇ ਸੁਖਪਾਲ ਬੁਰਕੀ ਤੋੜ ਮੂੰਹ ਵਿੱਚ ਪਾਉਣ ਲੱਗਾ ਤੇ ਹਰਮਨ ਦੇ ਹਾਵ ਭਾਵ ਵੇਖਣ ਲੱਗਾ। ਉਹ ਨਕਲੀ ਰੁੱਸਣ ਦਾ ਵਿਖਾਵਾ ਵੀ ਕਰ ਰਹੀ ਸੀ। ਸੁਖਪਾਲ ਰੋਟੀ ਖਾ ਰਿਹਾ ਸੀ। ਉਹ ਦੇਖਦਾ ਹਰਮਨ ਇੱਕਦਮ ਸ਼ਾਂਤ ਹੋ ਗਈ ਤੇ ਕੁਝ ਸੋਚ ਰਹੀ ਹੈ। ਸੁਖਪਾਲ ਨੇ ਹਰਮਨ ਨੂੰ ਕਿਹਾ, ਹਰਮਨ, ਰੋਟੀ ਦੇਈਂ ਓਏ, ਹੈਲੋ, ਤੈਨੂੰ ਹੀ ਕਹਿਣਾ। ਕਹਿ ਕੇ ਉਹਨੇ ਹਰਮਨ ਦਾ ਮੋਢਾ ਹਿਲਾਇਆ ਤੇ ਉਹ ਭੱਜ ਕੇ ਝਾਕੀ, ਜਿਵੇਂ ਕਿਸੇ ਨੇ ਉਸਨੂੰ ਸੁੱਤੀ ਪਈ ਨੂੰ ਜਗਾਇਆ ਹੋਵੇ। ਹਰਮਨ ਨੇ ਪੁੱਛਿਆ, ਕੀ ਹੈ? ਐਵੇਂ ਕਿਉਂ ਕਿਸੇ ਇੱਕਦਮ ਮੈਨੂੰ ਹਿਲਾਇਆ? ਪਿਆਰ ਨਾਲ ਵੀ ਤਾਂ ਬੁਲਾ ਸਕਦੇ ਹੋ। ਕਹਿ ਕੇ ਫੇਰ ਛੇੜਨ ਲੱਗੀ ਤੇ ਲੱਗਦੇ ਹੱਥ ਸੁਖਪਾਲ ਨੇ ਦਾਅ ਲਾਇਆ ਪਿਆਰ ਨਾਲ। ਪਿਆਰ ਕੋਲ ਬੈਠਾ ਹੋਵੇ ਤੇ ਤੀਵੀਂ ਕਿਸੇ ਖਿਆਲਾਂ 'ਚ ਹੋਵੇ ਤਾਂ ਬੰਦਾ ਪਿਆਰ ਨਾਲ ਕਿਵੇਂ ਹਿਲਾਵੇ? ਤੇ ਤੁਹਾਡੀ ਜਾਣਕਾਰੀ ਲਈ ਦੱਸ ਦਿੱਤਾ ਜਾਵੇ ਕਿ ਤੁਹਾਨੂੰ ਹਾਕ ਵੀ ਮਾਰੀ ਸੀ ਮੈਂ ਰੋਟੀ ਨੂੰ। ਇਹ ਕਹਿ ਕੇ ਸੁਖਪਾਲ ਥੋੜ੍ਹਾ ਜਿਹਾ ਹੱਸ ਵੀ ਰਿਹਾ ਸੀ ਤੇ ਹੱਥ ਕੱਢੀ ਬੈਠਾ ਸੀ ਰੋਟੀ ਲੈਣ ਲਈ। ਹਰਮਨ ਨੇ ਰੋਟੀ ਦਿੱਤੀ ਤੇ ਗੰਭੀਰ ਹੁੰਦੀ ਨੇ ਕਿਹਾ, ਮੈਂ ਭੋਲੀ ਬਾਰੇ ਸੋਚ ਰਹੀ ਸੀ। ਸੁਖਪਾਲ ਹੈਰਾਨ ਹੁੰਦਾ ਹੋਇਆ ਬੋਲਿਆ, ਹੈਂ, ਇਸ ਟਾਈਮ ਭੋਲੀ ਬਾਰੇ? ਤੇ ਉਹ ਵੀ ਉਦੋਂ ਜਦੋਂ ਘਰ ਵਾਲਾ ਕੋਲ ਹੋਵੇ। ਹਰਮਨ ਨੇ ਸੁਖਪਾਲ ਦੇ ਪਿਆਰ ਨਾਲ ਮਾਰਦੇ ਹੋਏ ਕਿਹਾ, ਹੁਣ ਬੱਸ ਵੀ ਕਰੋ ਮਜ਼ਾਕ ਨੂੰ, ਮੈਂ ਸੱਚੀਂ ਸੋਚ ਰਹੀ ਹਾਂ। ਮੰਮੀ ਕਹਿੰਦੇ ਹੁਣ ਵੀ ਭੋਲੀ ਨੂੰ ਇੱਧਰ ਵਾਲਾ ਬਾਹਲਾ ਨਾ ਬੁਲਾਇਆ ਕਰ ਤੇ ਆਪ ਵੀ ਉੱਧਰ ਨਾ ਜਾਇਆ ਕਰ। ਤਾਈ ਬੋਲੂਗੀ ਤੇ ਉਹ ਭੋਲੀ ਨੂੰ ਤੰਗ ਵੀ ਕਰਨਗੇ। ਇਹ ਕਿਵੇਂ ਹੋ ਸਕਦਾ ਹੈ? ਮੈਂ ਮੰਮੀ ਜੀ ਨੂੰ ਪੁੱਛਿਆ ਸੀ, ਉਹਨਾਂ ਨੇ ਦੱਸਿਆ ਹੀ ਨਹੀਂ ਮੈਨੂੰ ਕੁਛ। ਪਲੀਜ਼ ਤੁਸੀਂ ਦੱਸੋ ਮੈਨੂੰ ਇਸ ਬਾਰੇ। ਜਿੱਦਣ ਮੇਰੇ ਮੰਮੀ ਪਾਪਾ ਆਏ ਸੀ, ਉਸ ਦਿਨ ਵੀ ਭੋਲੀ ਬਹੁਤ ਰੋਈ ਤੇ ਮੈਨੂੰ ਝੂਠ ਬੋਲਿਆ। ਮੈਂ ਸੋਚਿਆ ਬਾਅਦ ਚ ਗੱਲ ਕਰਾਂਗੀ, ਪਰ ਮੌਕਾ ਹੀ ਨਹੀਂ ਮਿਲਿਆ ਤੇ ਉਹ ਇੱਧਰ ਆਈ ਵੀ ਨਹੀਂ ਮੁੜ ਕੇ। ਇਸ ਕਹਾਣੀ ਦਾ ਰਹਿੰਦਾ ਭਾਗ ਤੁਹਾਨੂੰ ਅਗਲੇ ਭਾਗ ਵਿੱਚ ਕੱਲ੍ਹ ਨੂੰ ਸੁਣਾਵਾਂਗੇ ਜੀ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।